ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਯਮ ਤੜਕਾ ਪੰਜਾਬੀ ਕੁਕਿੰਗ ਦੇ ਵਿੱਚ। ਅੱਜ ਆਪਾਂ ਨਿੰਬੂ ਦਾ ਬਹੁਤ ਸਾਰਾ ਟੇਸਟੀ ਅਚਾਰ ਬਣਾਵਾਂਗੇ। ਇਹ ਅਚਾਰ ਆਪਾਂ ਬਿਨਾਂ ਤੇਲ ਤੋਂ ਬਣਾਵਾਂਗੇ, ਬਹੁਤ ਸਾਰਾ ਟੇਸਟੀ ਬਣ ਕੇ ਤਿਆਰ ਹੋਏਗਾ। ਜਿਹੜੇ ਤਰੀਕੇ ਨਾਲ ਤੁਹਾਨੂੰ ਮੈਂ ਅਚਾਰ ਬਣਾਉਣਾ ਦੱਸਾਂਗੀ, ਇਸ ਤਰੀਕੇ ਨਾਲ ਅਚਾਰ ਤੁਹਾਡਾ ਬਿਲਕੁਲ ਖਰਾਬ ਨਹੀਂ ਹੋਏਗਾ ਤੇ ਇਸੇ ਤਰ੍ਹਾਂ ਦਾ ਹੀ ਬਣਿਆ ਰਹੇਗਾ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ, ਜੇ ਹਾਲ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਯਮ ਤੜਕਾ ਪੰਜਾਬੀ ਕੁਕਿੰਗ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਆਓ ਨਿੰਬੂ ਦਾ ਅਚਾਰ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਵਾਸਤੇ ਇੱਥੇ ਮੈਂ 1 ਕਿਲੋ ਨਿੰਬੂ ਲਏ ਹਨ। ਨਿੰਬੂ ਸਾਡੇ ਘਰ ਦੇ ਹਨ ਤੇ ਨਿੰਬੂ ਜਿਹੜੇ ਬਹੁਤ ਹੀ ਵਧੀਆ ਹਨ, ਇਹਨਾਂ ਵਿੱਚ ਜੂਸ ਬਹੁਤ ਜ਼ਿਆਦਾ ਹੈ। ਸਾਈਜ਼ ਥੋੜਾ ਜਿਹਾ ਇਹਨਾਂ ਦਾ ਵੱਡਾ ਹੈ। ਦੇਖੋ, ਨਿੰਬੂ ਇਸ ਤਰ੍ਹਾਂ ਬਿਲਕੁਲ ਆਪਾਂ ਪੀਲੇ ਪੀਲੇ ਲਏ ਹਨ। ਕੁਝ ਨਿੰਬੂ ਇਹਨਾਂ ਵਿੱਚ ਹਰੇ ਤੇ ਪੀਲੇ ਮਿਕਸ ਹਨ, ਪਰ ਇਹਨਾਂ ਵਿੱਚ ਰਸਾ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਵਾਸ਼ ਕਰਕੇ ਥੋੜੀ ਦੇਰ ਸੁਕਾ ਲਿਆ ਹੈ। ਇਹਨਾਂ ਨੂੰ ਸੁਕਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨਾਂ ਉੱਪਰ ਬਿਲਕੁਲ ਪਾਣੀ ਵਗੈਰਾ ਨਹੀਂ ਲੱਗਿਆ ਹੋਣਾ ਚਾਹੀਦਾ। ਨਿੰਬੂ ਆਪਣੇ ਅਚਾਰ ਬਣਾਉਣ ਤੋਂ ਪਹਿਲਾਂ ਇੱਕਦਮ ਚੰਗੀ ਤਰ੍ਹਾਂ ਡਰਾਈ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹਨ। ਹੁਣ ਆਪਾਂ ਇਹਨਾਂ ਨਿੰਬੂਆਂ ਦੀ ਕਟਿੰਗ ਕਰ ਲਵਾਂਗੇ। ਨਿੰਬੂ ਆਪਾਂ ਇਸ ਤਰੀਕੇ ਨਾਲ ਛੋਟੇ ਪੀਸਾਂ ਵਿੱਚ ਕੱਟਾਂਗੇ। ਜਿਹੜੇ ਨਿੰਬੂ ਜ਼ਰਾ ਵੱਡੇ ਹਨ ਉਹਨਾਂ ਦੇ ਆਪਾਂ 6 ਪੀਸ ਕਰ ਲਵਾਂਗੇ, ਜਿਹੜੇ ਨਿੰਬੂ ਛੋਟੇ ਹਨ ਉਹਨਾਂ ਦੇ ਆਪਾਂ ਇਸ ਤਰੀਕੇ ਨਾਲ 4-4 ਪੀਸ ਕਰ ਲਵਾਂਗੇ। ਅਚਾਰ ਵਾਲੇ ਨਿੰਬੂ ਬਿਲਕੁਲ ਦਾਗੀ ਨਹੀਂ ਹੋਣੇ ਚਾਹੀਦੇ, ਇੱਕਦਮ ਸਾਫ਼ ਸੁਥਰੇ ਨਿੰਬੂ ਹੀ ਆਪਾਂ ਇੱਥੇ ਲੈਣੇ ਹਨ। ਤੇ ਨਿੰਬੂ ਕੱਟਦੇ ਕੱਟਦੇ ਨਾਲ ਹੀ ਆਪਾਂ ਇਹਨਾਂ ਵਿੱਚੋਂ ਇਸ ਤਰੀਕੇ ਨਾਲ ਜਿਹੜੇ ਬੀਜ ਹਨ ਉਹ ਵੀ ਕੱਟਦੇ ਜਾਵਾਂਗੇ, ਕਿਉਂਕਿ ਕਈ ਵਾਰੀ ਨਿੰਬੂਆਂ ਵਿੱਚ ਬਹੁਤ ਜ਼ਿਆਦਾ ਬੀਜ ਹੁੰਦੇ ਹਨ। ਇਹਨਾਂ ਨਾਲ ਅਚਾਰ ਥੋੜਾ ਕੜਵਾ ਹੋ ਜਾਂਦਾ ਹੈ, ਇਸ ਕਰਕੇ ਆਪਾਂ ਥੋੜੇ ਜਿਹੇ ਬੀਜ ਇਹਨਾਂ ਵਿੱਚੋਂ ਕੱਢ ਦੇਵਾਂਗੇ ਜਿਹੜੇ ਆਪਾਂ ਨੂੰ ਦਿਖ ਰਹੇ ਹਨ। ਹੁਣ ਸਾਰੇ ਨਿੰਬੂ ਕੱਟ ਕੇ ਇੱਕ ਮੈਂ ਖੁੱਲੇ ਜਿਹੇ ਬਰਤਨ ਦੇ ਵਿੱਚ ਪਾ ਲਏ ਹਨ। 1 ਕਿਲੋ ਨਿੰਬੂਆਂ ਵਿੱਚ ਆਪਣਾ 200 ਗ੍ਰਾਮ ਨਮਕ ਲੱਗ ਜਾਏਗਾ। ਇਹਦੇ ਵਿੱਚ ਮੈਂ 200 ਗ੍ਰਾਮ ਨਮਕ ਐਡ ਕਰ ਦਿੱਤਾ ਹੈ। ਅਚਾਰ ਚਾਹੇ ਨਿੰਬੂ ਦਾ ਹੋਵੇ ਚਾਹੇ ਹੋਵੇ ਅੰਬ ਦਾ, ਇਹਨਾਂ ਵਿੱਚ ਨਮਕ ਥੋੜਾ ਜ਼ਿਆਦਾ ਪੈਂਦਾ ਹੈ, ਕਿਉਂਕਿ ਇਹ ਦੋਨੋਂ ਚੀਜ਼ਾਂ ਬਹੁਤ ਹੀ ਖੱਟੀਆਂ ਹੁੰਦੀਆਂ ਹਨ ਤੇ ਖੱਟੀਆਂ ਚੀਜ਼ਾਂ ਵਿੱਚ ਹਮੇਸ਼ਾ ਨਮਕ ਜ਼ਿਆਦਾ ਪੈਂਦਾ ਹੈ। ਨਮਕ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਨਮਕ ਤੋਂ ਇਲਾਵਾ ਹਾਲੇ ਇਹਦੇ ਵਿੱਚ ਮੈਂ ਕੋਈ ਮਸਾਲਾ ਐਡ ਨਹੀਂ ਕੀਤਾ। ਹਾਲੇ ਸਿਰਫ ਨਮਕ ਐਡ ਕਰਕੇ ਆਪਾਂ ਇਹਨਾਂ ਨੂੰ ਇੱਕ ਰਾਤ ਵਾਸਤੇ ਇਸੇ ਤਰੀਕੇ ਨਾਲ ਪਏ ਰਹਿਣ ਦੇਵਾਂਗੇ, ਯਾਨੀ ਕਿ ਤੁਸੀਂ ਇਹਨਾਂ ਨੂੰ 7 ਤੋਂ 8 ਘੰਟੇ ਇਸੇ ਤਰੀਕੇ ਨਾਲ ਪਏ ਰਹਿਣ ਦਿਓਗੇ, ਤੁਹਾਡਾ ਅਚਾਰ ਬਹੁਤ ਜ਼ਿਆਦਾ ਵਧੀਆ ਬਣੇਗਾ। ਹੁਣ ਇਹਨਾਂ ਨਿੰਬੂਆਂ ਵਿੱਚ ਮਿਕਸ ਕਰਤਾ ਹੈ ਨਮਕ, ਇਹਨਾਂ ਨੂੰ ਆਪਾਂ ਇੱਕ ਰਾਤ ਢੱਕ ਕੇ ਇਸੇ ਤਰੀਕੇ ਨਾਲ ਰੱਖ ਦੇਵਾਂਗੇ। ਹੁਣ ਇੱਧਰ ਆਪਾਂ ਅਚਾਰ ਵਾਸਤੇ ਮਸਾਲਾ ਤਿਆਰ ਕਰਾਂਗੇ। ਗੈਸ ਉੱਪਰ ਮੈਂ ਇੱਕ ਪੈਨ ਰੱਖਿਆ, ਇਹਦੇ ਵਿੱਚ ਪਾਵਾਂਗੇ 2 ਚਮਚ ਜੀਰਾ ਤੇ 2 ਚਮਚ ਇਹਦੇ ਵਿੱਚ ਆਪਾਂ ਸੌਂਫ ਐਡ ਕਰ ਦੇਵਾਂਗੇ। 2 ਚਮਚ ਧਨੀਏ ਦੇ ਬੀਜ ਐਡ ਕਰਾਂਗੇ। 1 ਚਮਚ ਇਹਦੇ ਵਿੱਚ ਆਪਾਂ ਅਜਵਾਇਨ ਐਡ ਕਰਾਂਗੇ।